ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਆਸ਼ੂਦੀਪ ਕੌਰ। AMRITSAR ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਪ੍ਰਵਾਸੀਆਂ ਦੇ ਵੱਲੋਂ ਦੋ ਸਿੱਖ ਭਰਾਵਾਂ ਦੀ ਬੇਰਹਿਮੀ ਨਾਲ ਕੁੱਟਮਾਰ ਕੀਤੀ ਗਈ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਉਹ ਕੰਮ ਤੋਂ ਵਾਪਸ ਆ ਰਹੇ ਸੀ। ਇਸੇ ਦੌਰਾਨ ਜਦੋਂ ਉਹ ਦੋਵੇਂ ਨੌਜਵਾਨ ਆਪਣੇ ਘਰ ਦੇ ਕੋਲ ਪਹੁੰਚੇ ਤਾਂ ਉੱਥੇ ਪ੍ਰਵਾਸੀ ਜਿਹੜੇ ਖੜੇ ਸਨ, ਉਹਨਾਂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਸਰਦਾਰ ਮਾਮੇ ਆ ਗਏ। ਇਹ ਜਿਹੜਾ ਹੈ ਖੁਦ ਨੌਜਵਾਨਾਂ ਦੇ ਵੱਲੋਂ ਦੱਸਿਆ ਗਿਆ ਕਿ ਸਾਨੂੰ ਇਸ ਤਰੀਕੇ ਦੇ ਨਾਲ ਪ੍ਰਵਾਸੀਆਂ ਦੇ ਵੱਲੋਂ ਕਿਹਾ ਗਿਆ। ਜਦੋਂ ਉਹਨਾਂ ਨੇ ਇੰਨੀ ਕੁ ਗੱਲ ਬੋਲੀ ਤਾਂ ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਇਹਨਾਂ ਸ਼ਬਦਾਂ ਦਾ ਇਸਤੇਮਾਲ ਨਾ ਕਰੋ, ਲੇਕਿਨ ਉਸ ਤੋਂ ਬਾਅਦ ਪੰਦਰਾਂ ਤੋਂ ਸਤਾਰਾਂ ਬੰਦਿਆਂ ਨੇ ਜਿਹੜਾ ਉਹਨਾਂ ਦੇ ਉੱਪਰ ਹਮਲਾ ਕਰ ਦਿੱਤਾ। ਪ੍ਰਵਾਸੀਆਂ ਦੇ ਵੱਲੋਂ ਬੁਰੇ ਤਰੀਕੇ ਦੇ ਨਾਲ ਉਹਨਾਂ ਦੀ ਕੁੱਟਮਾਰ ਕੀਤੀ ਗਈ। ਉਹਨਾਂ ਦਾ ਵਾਹਨ ਜੋ ਸਕੂਟੀ ਸੀ ਉਸ ਦੀ ਵੀ ਤੋੜਭੰਨ ਕੀਤੀ ਜਾਂਦੀ ਹੈ। ਕਿਹਾ ਗਿਆ ਕਿ ਇੱਥੇ ਤਲਵਾਰਾਂ ਲੈ ਕੇ ਡੰਡਿਆਂ ਦੇ ਨਾਲ ਸਾਡੇ ਉੱਤੇ ਜਿਹੜਾ ਹੈ ਇਹਨਾਂ ਪ੍ਰਵਾਸੀਆਂ ਦੇ ਵੱਲੋਂ ਹਮਲਾ ਕੀਤਾ ਗਿਆ। ਇੰਨਾ ਹੀ ਨਹੀਂ, ਨੌਜਵਾਨਾਂ ਦੀ ਦਸਤਾਰ ਜਿਹੜੀ ਹੈ ਉਹ ਵੀ ਲਾਹ ਦਿੱਤੀ ਗਈ। ਨੌਜਵਾਨਾਂ ਦੇ ਵੱਲੋਂ ਦੱਸਿਆ ਗਿਆ ਕਿ ਦੋਵੇਂ ਭਰਾ ਨੇ ਜਿਹੜੇ ਉਹ ਕੰਮ ਤੋਂ ਵਾਪਸ ਪਰਤੇ ਸੀ। ਰਾਤ ਦੇ ਵੇਲੇ ਨੌ ਜਾਂ ਸਾਢੇ ਨੌ ਵਜੇ ਦਾ ਜਿਹੜਾ ਇਹ ਸਮਾਂ ਸੀ, ਉਸ ਤੋਂ ਬਾਅਦ ਪ੍ਰਵਾਸੀਆਂ ਦੇ ਵੱਲੋਂ ਦੋਨਾਂ ਭਰਾਵਾਂ ਤੇ ਜਿਹੜਾ ਹੈ ਹਮਲਾ ਕੀਤਾ ਗਿਆ। ਸੋ AMRITSAR ਮਜੀਠਾ ਰੋਡ ਦੇ ਲਾਗੇ ਰਾਮਨਗਰ ਕਲੋਨੀ ਪੈਂਦੀ ਹੈ, ਜਿੱਥੇ ਪ੍ਰਵਾਸੀਆਂ ਦੇ ਵੱਲੋਂ ਦੋ ਪੰਜਾਬੀ ਭਰਾਵਾਂ ਦੀ ਬੁਰੇ ਤਰੀਕੇ ਦੇ ਨਾਲ ਜਿਹੜੀ ਹੈ ਕੁੱਟਮਾਰ ਕੀਤੀ ਗਈ ਹੈ, ਜਿਸ ਤੋਂ ਬਾਅਦ ਮੌਕੇ ਤੇ ਜਿਹੜੀ ਹੈ police ਪਹੁੰਚਦੀ ਹੈ। ਜਿਹੜੇ ਮੁਹੱਲੇ ਦੇ ਲੋਕ ਨੇ ਉਹਨਾਂ ਦੇ ਵੱਲੋਂ ਵੀ ਕਿਹਾ ਜਾ ਰਿਹਾ ਕਿ ਬੁਰੇ ਤਰੀਕੇ ਦੇ ਨਾਲ ਇਹਨਾਂ ਮੁੰਡਿਆਂ ਨੂੰ ਕੁੱਟਿਆ ਗਿਆ ਪ੍ਰਵਾਸੀਆਂ ਦੇ ਵੱਲੋਂ, ਉਹਨਾਂ ਦੀਆਂ ਪੱਗਾਂ ਜਿਹੜੀਆਂ ਨੇ ਲਾਹ ਦਿੱਤੀਆਂ ਗਈਆਂ ਨੇ। ਸੋ ਇੱਕ ਪਾਸੇ ਜਿੱਥੇ ਪ੍ਰਵਾਸੀਆਂ ਨੂੰ ਲੈ ਕੇ ਲਗਾਤਾਰ ਪਿੰਡਾਂ ਦੇ ਵਿੱਚ ਮਤੇ ਪਾਏ ਜਾ ਰਹੇ ਨੇ, ਪਿੰਡਾਂ ਦੇ ਵਿੱਚ ਅਨਾਉਂਸਮੈਂਟ ਕੀਤੀ ਜਾ ਰਹੀ ਹੈ। ਇਹ ਘਟਨਾ ਵਾਪਰਨ ਤੋਂ ਬਾਅਦ ਉਸ ਤੋਂ ਬਾਅਦ ਜਿਹੜੀਆਂ ਇਹ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ AMRITSAR ਦੇ ਵਿੱਚ ਦੋ ਪ੍ਰਵਾਸੀ ਭਰਾਵਾਂ ਦੀ ਜਿਹੜੀ ਹੈ ਕੁੱਟਮਾਰ ਕੀਤੀ ਗਈ ਹੈ। ਪ੍ਰਵਾਸੀਆਂ ਦੇ ਵੱਲੋਂ ਪਹਿਲਾਂ ਤਾਂ ਨੌਜਵਾਨਾਂ ਨੂੰ ਦੇਖ ਕੇ ਕੁਝ ਸ਼ਬਦ ਬੋਲੇ ਗਏ। ਜਦੋਂ ਉਹਨਾਂ ਦੇ ਵੱਲੋਂ ਰੋਕਿਆ ਗਿਆ ਕਿ ਤੁਸੀਂ ਇਸ ਤਰੀਕੇ ਦੇ ਨਾਲ ਨਾ ਬੋਲੋ, ਤਾਂ ਪੰਦਰਾਂ ਤੋਂ ਸੋਲਾਂ ਮੁੰਡਿਆਂ ਦੇ ਵੱਲੋਂ ਜਿਹੜੇ ਪ੍ਰਵਾਸੀ ਸਨ ਉਹਨਾਂ ਦੇ ਵੱਲੋਂ ਦੋ ਭਰਾਵਾਂ ਨੂੰ ਬੁਰੇ ਤਰੀਕੇ ਦੇ ਨਾਲ ਕੁੱਟਿਆ ਗਿਆ, ਉਹਨਾਂ ਤੇ ਹਮਲਾ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਨੌਜਵਾਨਾਂ ਦੇ ਸਿਰ ਤੋਂ ਜਿਹੜਾ ਆ ਖੂਨ ਨਿਕਲਦਾ ਹੋਇਆ ਦਿਖਾਈ ਦੇ ਰਿਹਾ। ਉਹਨਾਂ ਦੱਸਿਆ ਕਿ ਪੱਗਾਂ ਤੱਕ ਲਾਹ ਦਿੱਤੀਆਂ ਗਈਆਂ। ਮੁਹੱਲੇ ਦੇ ਲੋਕਾਂ ਦੇ ਵਿੱਚ ਜਿਹੜਾ ਆ ਭਾਰੀ ਰੋਸ ਪਾਇਆ ਜਾ ਰਿਹਾ। ਪ੍ਰਵਾਸੀਆਂ ਦੇ ਵੱਲੋਂ ਇਸ ਤਰੀਕੇ ਦੇ ਨਾਲ ਸਾਡੇ ਮੁਹੱਲੇ ਦੇ ਪੰਜਾਬੀ ਮੁੰਡਿਆਂ ਨੂੰ ਜਿਹੜਾ ਆ ਕਿਵੇਂ ਕੁੱਟਿਆ ਜਾ ਸਕਦਾ ਹੈ? police ਦੇ ਵੱਲੋਂ ਵੀ ਕਾਰਵਾਈ ਜਿਹੜੀ ਹੈ ਕੀਤੀ ਜਾ ਰਹੀ ਹੈ। ਸੋ ਇਸ ਮਾਮਲੇ ਦੇ ਵਿੱਚ ਜਦੋਂ ਮੌਕੇ ਤੇ police ਪਹੁੰਚੀ, ਉਹਨਾਂ ਦੇ ਵੱਲੋਂ ਜਾਂਚ ਜਿਹੜੀ ਹੈ ਸ਼ੁਰੂ ਕਰ ਦਿੱਤੀ। ਸੋ ਨੌਜਵਾਨਾਂ ਨੇ ਖੁਦ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਪ੍ਰਵਾਸੀਆਂ ਦੇ ਵੱਲੋਂ ਉਹਨਾਂ ਦੀ ਕੁੱਟਮਾਰ ਕੀਤੀ ਗਈ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਹੁਸ਼ਿਆਰਪੁਰ ਵਿੱਚ ਵਾਪਰੀ ਦਰਦ ਭਰੀ ਘਟਨਾ ਤੋਂ ਬਾਅਦ ਪ੍ਰਵਾਸੀਆਂ ਨੂੰ ਪੰਜਾਬ ਚੋਂ ਬਾਹਰ ਕੱਢਣ ਲਈ ਜਿਹੜਾ ਹੈ ਮੋਰਚਾ ਖੋਲਿਆ ਗਿਆ। ਨਿਹੰਗ ਜਥੇਬੰਦੀਆਂ ਜਿਹੜੀਆਂ ਨੇ ਉਹ ਇਕੱਠੀਆਂ ਹੋਈਆਂ ਨੇ, ਉਹਨਾਂ ਦੇ ਵੱਲੋਂ ਵੀ ਮਤੇ ਪਾਏ ਜਾ ਰਹੇ ਨੇ ਕਿ ਪ੍ਰਵਾਸੀਆਂ ਨੂੰ ਪੰਜਾਬ ਚੋਂ ਬਾਹਰ ਕੱਢਿਆ ਜਾਵੇ। ਉੱਥੇ ਤੁਹਾਨੂੰ ਦੱਸ ਦਈਏ ਕਿ ਇਸ ਦੇ ਰੋਸ ਵਿੱਚ ਲੋਕ ਜਿਹੜੇ ਨੇ ਕੈਂਡਲ ਮਾਰਚ ਕਰ ਰਹੇ ਨੇ, ਪਰ ਫਿਰ ਵੀ ਜਿਹੜੀਆਂ ਅਜਿਹੀਆਂ ਘਟਨਾਵਾਂ ਨੇ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਪ੍ਰਵਾਸੀਆਂ ਦੇ ਵੱਲੋਂ ਇੱਕ ਤੋਂ ਬਾਅਦ ਇੱਕ ਜਿਹੜੀ ਆ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਜੀ ਹਾਂ, ਤੁਹਾਡੇ ਨਾਲ ਖਬਰ ਸਾਂਝੀ ਕੀਤੀ ਹੈ AMRITSAR ਦੇ ਵਿੱਚ ਹੁਣ ਪ੍ਰਵਾਸੀਆਂ ਦੇ ਵੱਲੋਂ ਦੋ ਸਿੱਖ ਸਰਦਾਰਾਂ ਦੀਆਂ ਪੱਗਾਂ ਤੱਕ ਲਾਹ ਦਿੱਤੀਆਂ ਗਈਆਂ ਨੇ। ਇਹਨਾਂ ਪ੍ਰਵਾਸੀਆਂ ਦੇ ਵੱਲੋਂ ਸਾਡੇ ਪੰਜਾਬੀ ਮੁੰਡਿਆਂ ਦੀ ਪੱਗਾਂ ਨੂੰ ਹੱਥ ਪਾਇਆ ਜਾ ਰਿਹਾ ਹੈ। ਸੋ ਇਸ ਵੱਲ punjab sarkar ਨੂੰ ਧਿਆਨ ਦੇਣ ਦੀ ਲੋੜ ਹੈ ਤਾਂ ਜੋ ਅਜਿਹੀਆਂ ਵਾਰਦਾਤਾਂ ਨਾ ਵਾਪਰ ਸਕਣ।
ਦੇ ਰਹਿਣ ਵਾਲੇ ਆ, ਕੁਲਵਿੰਦਰ ਕੌਰ ਮੇਰਾ ਨਾਮ ਆ।
ਕੀ ਹੋਇਆ?
ਅੱਜ ਹੋਇਆ ਵੀ ਉਹ ਬੱਚਾ ਕੰਮ ਤੋਂ ਆਇਆ, ਉਹਦਾ ਮੁੰਡੇ ਦਾ ਨਾਮ, ਉਹਨਾਂ ਦਾ ਮਾਂ ਨਾ ਪਿਓ, ਦੋਵੇਂ ਨਿੱਕੇ ਨਿੱਕੇ ਬੱਚੇ ਪਲੇ ਆ ਮਹੱਲੇ ਦੇ ਸਿਰ ਤੇ।
ਠੀਕ ਹੈ।
ਚਲੋ ਉਹ ਬੱਚੇ ਰਹਿੰਦੇ, ਕੰਮ ਤੋਂ ਆਏ ਮੁੰਡੇ, ਪੰਦਰਾਂ ਸੋਲਾਂ ਵੀਹ ਮੁੰਡੇ ਆਏ ਆ, ਉਹਦੇ ਗਲ ਪੈ ਗਏ। ਭਈਏ ਆ ਉਹ, ਮੁੰਡਿਆਂ ਦੇ ਵੀ ਭਈਏ ਆ, ਮੈਂ ਨਹੀਂ ਵੇਖੇ, ਉਹਨਾਂ ਦੱਸਿਆ ਵਾ। ਵੇਖੋ ਭਈਏ ਮੁੰਡੇ ਆ, ਭਈਏ ਉੱਠ ਕੇ ਸਾਡੇ ਬੱਚਿਆਂ ਦੀਆਂ ਦਸਤਾਰਾਂ ਲਾਹ ਕੇ ਖੜਨ, ਹੱਥੀਂ ਪੈਣ, ਕਿੱਡੀ ਗੱਲ ਮਾੜੀ ਆ। ਪਰ ਇੱਥੇ ਇਹ ਕੋਈ ਮੁਰਦਾ ਨਹੀਂ ਚੁੱਕਦਾ, ਕੋਈ ਬੰਦਾ ਨਹੀਂ ਗੱਲ ਕਰਦਾ।
ਝਗੜਾ ਹੋਇਆ, ਦਸਤਾਰ ਲੱਥੀ ਕਿ ਦਸਤਾਰ ਲਾਹ ਕੇ?
ਦਸਤਾਰ ਲਾਹ ਕੇ ਲੈ ਗਏ ਨਿੱਕੇ ਮੁੰਡੇ ਦੀ।
ਅੱਛਾ, ਲਾਹ ਕੇ।
ਇੱਕ ਮੁੰਡੇ ਦੀ ਲਾਹ ਕੇ ਨਾਲ ਲੈ ਗਏ। ਜਦੋਂ ਮੈਂ ਆਈ ਮੌਕੇ, ਦਸਤਾਰਾਂ ਦੋਵਾਂ ਦੇ ਸਿਰ ਤੇ ਨਹੀਂ ਹੈਗੀਆਂ।
ਝਗੜਾ ਕਿਹੜੀ ਗੱਲ ਦਾ ਹੈਗਾ?
ਇਹ ਗੱਲ ਦਾ ਝਗੜਾ ਨੂੰ ਉਹ ਕਿਤੇ ਉਹਨੂੰ ਗਿਆਨੀ ਗਿਆਨੀ ਕਹਿੰਦੇ, ਉਹਨੇ ਕਿਹਾ ਯਾਰ ਗਿਆਨੀ ਨੇ ਕਿਹਾ ਮੇਰਾ ਨਾਂ ਲੈ, ਉਹਨੇ ਇੰਨੀ ਗੱਲ ਕੀ ਉਹਨਾਂ ਚਪੇੜਾਂ ਮਾਰਤੀਆਂ ਵਾ ਤੇ ਉਹ ਮੁੰਡੇ ਦਸਤਾਰ ਵੀ ਲਾਹ ਕੇ ਲੈ ਗਏ, ਸੱਟਾਂ ਦੋਵਾਂ ਭਰਾਵਾਂ ਨੂੰ ਲੱਗੀਆਂ।
ਕਿੰਨੇ ਕੁ ਬੰਦੇ ਆਏ ਸੀ ਜੋ ਜਿੰਨਾ ਵੱਲੋਂ?
ਪੰਦਰਾਂ ਸੋਲਾਂ ਮੁੰਡੇ ਆਂਦੇ ਹੈਗੇ, ਮੈਂ ਤੇ ਮੇਰੇ ਆਉਣ ਤੋਂ ਪਹਿਲਾਂ ਚੱਲ ਗਏ ਆ।
ਉਹ ਮੁੰਡੇ ਉਸ ਮਹੱਲੇ ਦੇ ਗਏ ਜਾਂ ਬਾਹਰੋਂ ਆਏ?
ਕਿਸੇ ਨੇ ਟਾਈਮ ਮਹੱਲੇ ਦੇ ਵੀ ਆ ਤੇ ਬਾਹਰ ਦੇ ਵੀ ਆ। ਜੇ ਮਹੱਲੇ ਦੇ ਮੁੰਡੇ ਲਿਆਉਂਦੇ ਆ ਤੇ ਮੁੰਡੇ ਆਉਂਦੇ ਆ, ਜੇ ਬਾਹਰੋਂ ਮੁੰਡੇ ਨਾ ਮਹੱਲੇ ਦੇ ਨਾਲ ਲਿਆਉਣ ਤੇ ਬਾਹਰ ਦੇ ਮੁੰਡੇ ਆ ਨਹੀਂ ਸਕਦੇ।
ਕੋਈ ਅਸਲਾ ਵਗੈਰਾ ਵੀ ਕੋਈ ਅਹ, ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਹੋ ਜੀ?
ਦਾਤਰ ਕਿਰਪਾਨਾਂ ਦੇ ਉਹਨਾਂ ਦੇ ਕੋਲ ਹੀ। ਅਸੀਂ ਕਾਰਵਾਈ ਇਹ ਚਾਹੁੰਦੇ, ਵੇਖੋ ਇਹ ਥੋੜੀ ਜਿਹੜੀ ਜੋ ਵੀ ਹੈ ਨਾ ਸਖਤਾਈ ਕੀਤੀ ਜਾਵੇ, ਸਾਡੇ ਜਥੇਬੰਦੀਆਂ ਜੋ ਵੀ ਇਹਨਾਂ ਮੁੰਡਿਆਂ ਦਾ ਵਿਚਾਰੇ ਬੱਚਿਆਂ ਦਾ ਮੁੱਲ ਪਾਉਣ। ਇੱਥੇ ਕਿਸੇ ਨੇ ਸੁਣਾਈ ਨਹੀਂ ਇਹਨਾਂ ਦੀ ਕਰਨੀ।
ਇਹ ਪਹਿਲੇ ਵੀ ਰਾਮਨਗਰ ਤੋਂ
ਰਾਮਨਗਰ ਦੇ ਵਿੱਚ ਬਹੁਤ ਕੁਝ ਹੁੰਦਾ ਵਾ।
ਤੇ ਪੁਲਿਸ ਵੱਲੋਂ ਉਸ ਨਾਲ ਥੋੜੀ ਚੈਕਿੰਗ ਕਰਾ
ਪੁਲਿਸ ਵਾਲੇ ਜਦੋਂ ਕੋਈ ਗੱਲ ਬਣਦੀ ਉਦੋਂ ਆਉਂਦੇ, ਉਦਾਂ ਨਹੀਂ ਜੋ ਕੋਈ ਵੀ ਆਉਂਦਾ।
ਉਹਦਾ ਕੋਈ ਨਹੀਂ ਕਿਹੜਾ
ਉਦਾਂ ਕੋਈ ਨਹੀਂ ਆਉਂਦਾ। ਪੀਸੀ ਆਏ ਹੁੰਦੇ, ਗੇੜਾ ਮਾਰ ਕੇ ਚਲ ਜਾਂਦੇ, ਦੋ ਜਣੇ ਹੁੰਦੇ ਆ, ਉਦੋਂ ਬ- ਬੱਚੇ ਗਾਂਹ ਸਾਹ ਜਾਂਦੇ ਆ। ਸਾਡੇ ਮਹੱਲੇ ਬਾਹਰ ਦੇ ਬੰਦੇ ਵੀ ਆਉਂਦੇ ਆ ਤੇ ਮਹੱਲੇ 'ਚ ਬਹੁਤ। ਅਸੀਂ ਕਹਿੰਦੇ ਆ ਜਿਹੜੇ ਭਈਏ ਆ ਜਾਂ ਬੰਗਾਲੀ ਆ, ਕਿਸੇ ਦੇ ਦੋਖੀ ਨਹੀਂ ਹੈਗੇ। ਅਸੀਂ ਇਹ ਗੱਲ ਕਹਿੰਦੇ ਜਿਹਨਾਂ ਦੇ ਆਧਾਰ ਕਾਰਡ ਉਹ ਰਹਿਣ, ਜਿਨ੍ਹਾਂ ਦੇ ਘਰ ਉਹ ਜੋ- ਜੋ ਕਿਰਾਏਦਾਰ ਜਿਸ ਤਰ੍ਹਾਂ ਬਾਹਰ ਕਹਿੰਦੇ ਬਾਬੇ, ਉਦਾਂ ਇਹ ਕੱਢੇ ਜਾਣ। ਹਾਂਜੀ, ਸਾਡੇ ਮਹੱਲੇ ਦੇ ਸਾਡੇ ਸਿੱਖ ਬੱਚੇ ਸਾਡੇ ਜਿਨ੍ਹਾਂ ਦੀ ਬੇਇੱਜ਼ਤੀ ਕੀਤੀ ਆ, ਪ- ਦਸਤਾਰਾਂ ਲਾਹੀਆਂ, ਬਹੁਤ ਗਲਤ ਆ।
ਜਥੇਬੰਦੀਆਂ ਨੂੰ ਵੀ ਕੀ ਅਪੀਲ?
ਅਸੀਂ ਜਥੇਬੰਦੀ ਨੇ ਹੱਥ ਜੋੜ ਕੇ ਬੇਨਤੀ ਕਰਦੇ ਸਾਡੀ ਜਿੱਥੇ ਵੀ ਆਵਾਜ਼ ਸੁਣਨ ਸਾਨੂੰ ਆਣ ਕੇ ਇਹਨਾਂ ਬੱਚਿਆਂ ਦੀ ਜੋ ਵੀ ਗੱਲ ਸੁਣਨ, ਇਹਨਾਂ ਬੱਚਿਆਂ ਦਾ ਮਾਂ ਪਿਓ ਨਹੀਂ ਹੈਗਾ, ਇਹਨਾਂ ਦੇ ਹੱਥ ਜੋੜ ਕੇ ਇਹਨਾਂ ਦੀ ਬੇਨਤੀ ਆ ਵੀ ਇਹਨਾਂ ਦੀ ਦਸਤਾਰ ਦਾ ਮੁੱਲ ਪਾਓ, ਸਾਥ ਦੇਣ ਇਹਨਾਂ ਨੂੰ ਆਣ ਕੇ।
ਭਾਈ ਭਵਦੀਪ ਸਿੰਘ ਨਾਂ ਜੇ ਮੇਰਾ।
ਕਿਹੜਾ ਇਲਾਕਾ ਜੀ?
ਇਹ ਰਾਮਨਗਰ ਕਲੋਨੀ।
ਕੀ ਗੱਲਬਾਤ ਹੋਈ ਜੀ?
ਗੱਲਬਾਤ ਕੁਛ ਨਹੀਂ ਭਾਜੀ, ਮੈਂ ਕੰਮ ਤੋਂ ਆਇਆ ਜੇ, ਕੰਮ ਤੋਂ ਆਇਆ ਜੇ ਤੇ ਇੱਧਰ ਐਕਟਿਵਾ ਲੱਗੀ ਆ, ਐਕਟਿਵਾ ਤੇ ਜੇ ਐਕਟਿਵਾ ਲੱਗੀ ਜੇ ਤੇ ਆਇਆ ਮੈਂ ਤੇ ਉਹ ਕਹਿੰਦਾ ਵੀ ਸਰਦਾਰ ਮਾਮੇ ਆ ਗਏ, ਤੇ ਮੈਂ ਪਤਾ ਨਹੀਂ ਮੈਂ
ਅੱਛਾ ਜੀ।
ਇੱਧਰ ਵੇਖੋ ਭਾਜੀ। ਹਾਂਜੀ।
ਕਹਿੰਦਾ ਮਾਮੇ ਆ ਗਏ ਸਰਦਾਰ, ਤੇ ਮੈਂ ਉਹਨਾਂ ਨੂੰ ਮੈਂ ਕਿਹਾ ਭਰਾ ਤੈਨੂੰ ਕੀ ਹੋਇਆ?
ਅੱਛਾ ਜੀ।
ਉਹਨੇ ਭਾਈ ਮੇਰੇ ਚਪੇੜ ਮਾਰਤੀ ਉਤਰ ਕੇ।
ਅੱਛਾ।
ਮੈਂ ਅੱਗੋਂ ਗਲ ਪੈਣ ਲੱਗਾ, ਪੰਦਰਾਂ ਸੋਲਾਂ ਮੁੰਡੇ ਗਲ ਪੈ ਗਏ ਮੇਰੇ ਆ ਕੇ।
ਪ੍ਰਵਾਸੀ ਸਾਰੇ?
ਪ੍ਰਵਾਸੀ ਸੀ ਸਾਰੇ, ਭਈਏ ਹੀ ਸੀ।
ਅੱਛਾ ਜੀ।
ਆ ਇੱਥੋਂ ਦੇ ਚੋਰੀਆਂ ਚੋਰੀਆਂ ਕਰਦੇ, ਘੱਟੋ ਘੱਟ ਵੀ ਨਹੀਂ ਅੰਦਰ ਹੋਏ ਪੰਜ ਛੇ, ਨਾ ਕੁਛ।
ਨਾ ਕੋਈ ਉਹਨਾਂ ਦਾ ਆਧਾਰ ਕਾਰਡ, ਨਾ ਕੋਈ ਕੁਛ, ਇਲੀਗਲ ਇੱਥੇ ਰਹਿਣ ਦੇ।
ਕਿੰਨੇ ਵਜੇ ਦਾ ਸਮਾਂ ਹੈ?
ਇਹ ਭਾਜੀ ਹੈਗਾ ਜੇ ਕੋਈ ਨੌ ਸਾਢੇ ਨੌ ਵਜੇ ਦਾ।
ਤੇ ਕੀ ਕਿੱਧਰ ਨੂੰ ਜਾ ਰਹੇ ਸੀ?
ਮੈਂ ਤੇ ਕੰਮ ਤੋਂ ਆਇਆ, ਮੈਂ ਤੇ ਆਹ ਘਰ ਜੇ ਮੇਰਾ, ਆਹ ਘਰੇ ਚੱਲਾਂ ਸੀ ਮੈਂ।
ਕੀ ਗੱਲ ਹੋਈ?
ਗੱਲਬਾਤ ਕੁਛ ਨਹੀਂ, ਗੱਲਬਾਤ ਮੈਂ ਤੇ ਕੁਛ ਕਿਹਾ ਵੀ ਨਹੀਂ ਉਹਨਾਂ ਨੂੰ। ਮੈਂ ਕਿਹਾ ਭਰਾ ਤੈਨੂੰ ਕੀ ਹੋਇਆ? ਮੈਂ ਕਿਹਾ ਜਾ- ਨਾ ਬੋਲ, ਤੇ ਉਹ ਆ ਕੇ ਸੁੱਟਣ ਡਿਆ ਪਿਆ ਮੇਰੇ ਨਾਲ ਹੀ।
ਅੱਛਾ ਜੀ। ਪਹਿਲਾਂ ਵੀ ਕੋਈ ਰੰਜਿਸ਼?
ਪਹਿਲਾਂ ਕੁਛ ਨਹੀਂ, ਕਿਰਪਾਨਾਂ ਕਿਰਪੂਨਾਂ ਲੈ ਕੇ ਪਹਿਲਾਂ ਹੀ ਮੈਨੂੰ ਲੱਗਦਾ ਲੈ ਕੇ ਆਏ ਸੀ, ਟਾਈਮ ਚੁੱਕਦੇ ਸੀ ਤੇ ਕਿਰਪਾਨਾਂ ਕਿਰਪੂਨਾਂ ਲੈ ਕੇ ਆਏ, ਉਹਨੇ ਆ ਕੇ ਮੇਰੇ ਕੜਾ ਮਾਰਿਆ ਹੈ।
ਠੀਕ ਹੈ ਕੋਈ ਪੁਰਾਣੀ
ਨਹੀਂ ਨਹੀਂ, ਪੁਰਾਣੀ ਮੈਂ ਤੇ ਲੱਗਦਾ ਨਹੀਂ, ਮੈਂ ਤੇ ਬਾਹਰ ਹੀ ਰਹਿੰਦਾ ਆ, ਮੈਂ ਤੇ ਰਹਿੰਦਾ ਨਹੀਂ, ਮੈਂ ਬਾਹਰ ਰਹਿੰਦਾ ਜੇ। ਮੈਂ ਫੋਟੋਗ੍ਰਾਫਰੀ ਦਾ ਕੰਮ ਕਰਦਾ ਹਾਂ।
ਤੇ ਤੁਹਾਡੀ ਪੱਗ ਕਿੱਥੇ? ਤੁਹਾਡੀ ਪੱਗ ਲਾਈ ਆ?
ਪੱਗ ਨਾਲ ਹੀ ਲੱਗੇ, ਨਾਲ ਲੱਗੇ।
ਨਾਲ ਲੱਗੇ ਆ?
ਬੇਅਦਬੀ ਕੀਤੀ ਦਸਤਾਰ ਦੀ।
ਪੁਲਿਸ ਨੂੰ ਤੁਸੀਂ
ਤੁਸੀਂ ਸਿੱਖ ਭਰਾ ਨਹੀਂ?
ਪੁਲਿਸ ਨੂੰ ਹਾਲੇ ਕੀਤਾ ਆ ਫੋਨ, ਪਰ ਹਾਲੇ ਕਾਰਵਾਈ ਤੇ ਕੋਈ ਨਹੀਂ ਹੋਈ। ਸੱਟ ਆ ਵੇਖੋ, ਇੱਥੇ ਕੜਾ ਮਾਰਿਆ ਜੇ, ਇੱਥੇ ਅਹ, ਦੰਦ ਤੇ ਲੱਗੀ ਜੇ ਮੇਰੇ।
ਮੌਕੇ ਤੇ ਪੁਲਿਸ ਪਹੁੰਚੀ?
ਆ ਬਾਕੀ ਆ ਕਿਰਪਾਨ ਮਾਰੀ ਜੇ ਇੱਥੇ।
ਮੌਕੇ ਤੇ ਨਹੀਂ ਆਈ ਹਲੇ, ਕਿਰਪਾਨ ਵੱਜੀ ਜੇ ਆ ਵੇਖੋ ਮੇਰੇ।
ਇੱਥੇ ਕਰਾ ਮੇਰੇ ਵੀ ਗੁੱਟ ਤੇ ਵੱਜੀ ਜੇ।
ਕਿੰਨੇ, ਇੱਕ ਮਿੰਟ ਭਾਜੀ, ਇੱਕ ਮਿੰਟ, ਕਿੰਨੇ ਕੁ ਜਾਣੇ ਆਏ?
ਘ- ਘੱਟੋ ਘੱਟ ਵੀ ਨਹੀਂ ਮੇਰੇ ਖਿਆਲ ਨਾਲ ਸਤਾਰਾਂ ਵੀਹ ਜਣੇ ਹੈਗੇ ਸੀ।
ਸਾਰੇ ਪ੍ਰਵਾਸੀ ਸੀ?
ਸਾਰੇ ਪ੍ਰਵਾਸੀ ਸੀ।
ਇੱਕ ਮਿਲਖਾ ਸੀ ਪੰਡੋਰੀ ਦਾ, ਪੰਡੋਰੀ ਦਾ ਹੀ ਇਹ,
ਇੱਕ ਮਿਲਖਾ ਪੰਡੋਰੀ ਦਾ,
ਅੱਗੇ ਵੀ
ਉਹ ਵੀ ਭਈਆ ਹੀ ਆ।
ਪੰਡੋਰੀ ਦਾ। ਉਹ ਉਹਨੂੰ ਉਹਨੂੰ ਮੈਂ ਤੇ ਕਹਿੰਦਾ ਗ੍ਰਿਫਤਾਰ ਕਰੋ ਜਲਦੀ ਤੋਂ ਜਲਦੀ।
ਅੱਗੇ ਅੱਗੇ ਵੀ ਖਤਰਾ ਤੁਹਾਨੂੰ?
ਤੁਸੀਂ ਹੁਣ ਮੰਗ ਕੀ ਰੱਖ ਜਥੇਬੰਦੀਆਂ ਨੂੰ
ਅੱਗੇ ਵੀ ਖਤਰਾ ਆ ਭਾਜੀ, ਹੁਣ ਤੇ ਖਤਰਾ ਹੀ ਖਤਰਾ ਹੈ, ਸਾਰੇ ਤੇ ਪ੍ਰਵਾਸੀ ਆ।
ਜਥੇਬੰਦੀਆਂ ਨੂੰ ਕੀ ਅਪੀਲ ਕਰਨੀ ਚਾਹੁੰਦੇ?
ਜਥ ਜਥੇਬੰਦੀਆਂ ਨੂੰ ਇਹੀ ਬੇਨਤੀ ਆ ਕਿ ਸਾਡਾ ਸਾਥ ਦਿਓ ਆ ਕੇ ਜਲਦ ਤੋਂ ਜਲਦ, ਤੇ ਇਹਨਾਂ ਨੂੰ ਕ- ਮੈਂ ਤੇ ਕਾਨੂੰਨ ਨੂੰ ਇਹੋ ਅਪੀਲ ਕਰਦਾ ਹਾਂ ਕਿ ਥੋੜੀ ਬਹੁਤੀ।
ਕੀ ਲੱਗਦਾ ਕਿ ਅੱਗੇ ਵੀ ਜਿਹੜਾ ਮੁੱਦਾ ਚੱਲ ਰਿਹਾ ਹੈ ਪੰਜਾਬੀਆਂ ਪ੍ਰਵਾਸੀਆਂ ਦਾ, ਉਸ ਤੋਂ ਬਾਅਦ ਪ੍ਰਵਾਸੀਆਂ ਨੂੰ ਜਿਹੜਾ,
ਉਹ ਨਹੀਂ ਭਾਜੀ, ਬਹੁਤ ਖਤਰੇਦਾਰ ਹੈਗਾ ਆ। ਖਤਰੇ ਇੱਥੇ ਰਹਿ ਹੀ ਕਿੰਨੇ ਕੁ ਘਰ ਗਏ, ਚਾਰ ਪੰਜ ਤੇ ਪੰਜਾਬੀਆਂ ਦੇ ਘਰ ਆ ਸਾਰੇ ਗਲੀ 'ਚ, ਬਾਕੀ ਸਾਰੇ ਭਈਏ ਜੇ।
ਕੀ ਲੱਗਦਾ ਕਿ ਉਹ ਮੁੱਦਾ ਸਹੀ ਚੁੱਕਣ ਦੇ ਆ, ਜਿਹੜਾ ਪਿੱਛੇ ਵੀ ਕਾਂਡ ਵੀ ਹੋਇਆ, ਇੱਕ ਛੋਟੇ ਬੱਚੇ
ਭਾਈ ਬਿਲਕੁਲ ਸਹੀ।
ਉਹ ਨਹੀਂ, ਬਿਲ- ਬਿਲਕੁਲ ਸਹੀ ਆ, ਬਿਲਕੁਲ ਸਹੀ ਆ ਭਾਜੀ।
ਨਾਲ ਕਾਂਡ ਵੀ ਹੋਇਆ?
ਇਹਨਾਂ ਨੇ ਮਹੱਲੇ ਭਾਜੀ ਮਹੱਲੇ ਪੈਂਤੀ ਚਾਲੀ ਜਾਣੇ ਲਾਗੇ ਖਲੋਤੇ ਰਹੇ, ਕੋਈ ਸਾਥ ਨਹੀਂ ਦਿੱਤਾ। ਕ- ਭਰਾ ਮੇਰਾ ਆਇਆ ਆ, ਉਹਨੂੰ ਵੀ ਡੇ ਕੁੱਟਣ ਨਾਲ ਹੀ।
ਅਮਰਜੀਤ ਕੌਰ, ਰਾਮਨਗਰ ਕਲੋਨੀ ਦੇ, ਅੰਮ੍ਰਿਤਸਰ।
ਕਿੱਥੋਂ ਦੇ ਰਹਿਣ ਵਾਲੇ ਜੀ? ਤੇ ਕੀ ਗੱਲ ਕੀ ਹੋਈ ਹੈ?
ਇੱਥੇ ਹੁਣੇ ਹੀ ਨਾ ਮੁੰਡੇ ਆ ਦੋ ਵਿਚਾਰੇ ਬੱਚੇ, ਉਹਨਾਂ ਦਾ ਮਾਂ ਤੇ ਪਿਓ ਨਹੀਂ ਹੈਗਾ ਤੇ ਕੋਈ ਅਣਪਛਾਤੇ ਮੁੰਡੇ ਕਾਫੀ ਆ ਪ੍ਰਵਾਸੀ ਵਿੰਗ, ਜਿਨ੍ਹਾਂ ਨੇ ਆਣ ਕੇ ਉਹਨਾਂ ਨੂੰ ਢਾਹ ਲਿਆ, ਉਹਨਾਂ ਦੀਆਂ ਦਸਤਾਰਾਂ ਵੀ ਨਾਲ ਲੈ ਗਏ, ਬਹੁਤ ਕੁੱਟਮਾਰ ਕੀਤੀ। ਤੇ ਅਸੀਂ ਇਹ ਕਹਿਣਾ ਚਾਹੁੰਦੇ ਇਹਨਾਂ ਦੇ ਜਿਹੜਾ ਬਾਇਓਡਾਟਾ ਇਹਨਾਂ ਦਾ ਚੈੱਕ ਕੀਤਾ ਜਾਵੇ, ਇਹਨਾਂ ਦੇ ਆਧਾਰ ਕਾਰਡ, ਇਹਨਾਂ ਦੇ ਵੋਟਰ ਕਾਰਡ ਚੈੱਕ ਕੀਤੇ ਜਾਣ ਇੱਥੋਂ, ਤੇ ਇਹ ਜੇ ਜਿਹਦਾ ਆਧਾਰ ਕਾਰਡ ਨੇ, ਜਿਹੜਾ ਕੋਈ ਆਪਣਾ ਪੂਰਾ ਸਬੂਤ ਨਹੀਂ ਦਿੰਦਾ, ਉਹਨਾਂ ਨੂੰ ਇੱਥੋਂ ਕੱਢਿਆ ਜਾਵੇ।
ਹਾਂਜੀ। ਅੱਜ ਗੱਲ ਕੀ ਹੋਈ?
ਗੱਲ
ਤੇ ਗੱਲ ਪੂਰੀ ਦਾ ਮੈਨੂੰ ਵੀ ਖਾਸ ਨਹੀਂ ਪਤਾ, ਮੈਂ ਲੜਦੇ ਵੇਖੇ ਘੁਲਦੇ ਜਦੋਂ ਡਏ ਲੜਨ।
ਝਗੜਾ ਕਿਸ ਗੱਲ ਦਾ? ਕਿੰਨੇ ਜਣੇ ਸੀਗੇ?
ਕਾਫੀ ਇੱਥੇ ਚਾਲੀ ਪੰਜਾਹ ਜਣੇ ਸੀ।
ਚਾਲੀ ਪੰਜਾਹ ਮੁੰਡੇ ਆਏ?
ਹਾਂਜੀ।
ਅੱਗੇ ਵੀ ਰਾਮਨਗਰ ਕਲੋਨੀ ਕਾਫੀ ਬਦਨਾਮ ਹੈ ਜਿਵੇਂ ਝਗੜਿਆਂ ਤੇ, ਕਿਸ ਤਰ੍ਹਾਂ ਦੇਖਦੇ ਹੋ ਨਸ਼ਿਆਂ ਤੇ?
ਹਾਂਜੀ, ਪਹਿਲੇ ਵੀ ਏਦਾਂ ਹੀ ਆ, ਥੋੜਾ ਚਿਰ ਪਹਿਲਾਂ ਵੀ, ਅੱਜ ਤੋਂ ਪਿਛਲੇ ਦਿਨ ਵੀ ਇੱਥੇ ਦਸਤਾਰ ਲੱਥੀ ਸੀ ਗੁਰਭੇਜ ਸਿੰਘ ਦੀ। ਹਾਂਜੀ।
ਪਰ ਪੁਲਿਸ ਪਰ ਪੁਲਿਸ ਜੇ ਤੱਕ ਗੱਲ ਕਰਦੀ ਹੈ, ਪੁਲਿਸ ਦਾ ਕੀ ਹੈ? ਪੁਲਿਸ ਆਉਂਦੀ ਜਾਂਦੀ ਨਹੀਂ, ਗੇੜੀ ਨਹੀਂ ਲੱਗਦੀ ਪੀਸੀਆਰ ਗੱਡੀਆਂ
ਨਹੀਂ, ਪੀਸੀਆਰ ਤੇ ਫੋਨ ਕੀਤਾ, ਮੌਕੇ ਤੇ ਆਏ।
ਹੁਣ ਆ ਗਈ?
ਹਾਂਜੀ, ਹੁਣ ਵੀ ਆਏ।
ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਹੋ?
ਕਾਰਵਾਈ ਚਾਹੁੰਦੇ ਬਸ ਇਹੀ ਅਸੀਂ ਆਨੇ ਵੀ।
ਨਹੀਂ, ਅੱਗੇ ਵੀ ਕਈ ਵਾਰੀ ਇਸ ਇਲਾਕੇ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਹੋ ਗਈਆਂ ਨੇ, ਉਸ ਤੋਂ ਬਾਅਦ ਪੁਲਿਸ ਵੱਲੋਂ ਕਿਹਾ ਜਾ ਰਿਹਾ ਹੈ ਕਿ ਇੱਧਰ ਰੂਟੀਨ ਦੇ ਵਿੱਚ ਉਹਨਾਂ ਆਪਣੀ ਗੇੜੀ ਰੱਖਣਗੇ। ਪੁਲਿਸ ਗੇੜਾ ਲਾਉਣ ਆਉਂਦੀ ਹੈ ਵੈਸੇ ਰੋਜ਼?
ਨਹੀਂ।
ਨਹੀਂ ਆਉਂਦੀ।
ਇਹਨਾਂ ਵੱਲੋਂ ਇਹ ਵੀ ਕਿਹਾ ਗਿਆ ਵੀ ਪੱਗਾਂ ਨਾਲ ਲੱਗੇ।
ਹਾਂਜੀ, ਪੱਗਾਂ ਨਾਲ ਲੈ।
ਹੁਣ ਕੀ ਬੇਨਤੀ ਕਰਨੀ ਚਾਹੁੰਦੇ?
ਬੇਨਤੀ ਕਰਨੀ ਚਾਹੁੰਦੇ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਬੱਚਿਆਂ ਨੂੰ। ਇਹਨਾਂ ਦਾ ਮਾਂ ਪਿਓ ਨਹੀਂ, ਮਾਂ ਪਿਓ ਮੇਟਰ ਹੈਗੇ, ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਬੱਚਿਆਂ ਨੂੰ।
ਕਾਰਵਾਈ ਕਰੀ ਸਰਕਾਰ।
ਇਹ ਜੀ ਇੱਕ ਝਗੜਾ ਹੋਣ ਬਾਰੇ ਸਾਨੂੰ ਇਨਫੋਰਮੇਸ਼ਨ ਮਿਲੀ ਹੈ, ਉਹਦੇ ਰਿਗਾਰਡਿੰਗ ਆਪਾਂ ਮੌਕੇ ਤੇ ਆਏ ਹਾਂ ਤੇ ਜੋ ਵੀ ਮਾਮਲਾ ਹੋਊਗਾ, ਉਹਦੇ ਰਿਗਾਰਡਿੰਗ ਜਿਨ੍ਹਾਂ ਨੇ ਵੀ ਇੱਥੇ ਗੁੰਡਾਗਰਦੀ ਕੀਤੀ ਹੈ, ਉਹਨਾਂ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਵੇਗੀ।
ਸਰ, ਕਿੰਨੇ ਲੋਕਾਂ ਦੇ ਖਿਲਾਫ ਕੰਪਲੇਂਟ ਦਿੱਤੀ ਗਈ ਹੈ? ਮਾਈਕ ਥੱਲੇ ਕਰ।
ਫਿਲਹਾਲ ਸਾਨੂੰ ਕੋਈ ਵੀ ਕੰਪਲੇਂਟ ਨਹੀਂ ਮਿਲੀ, ਸਿਰਫ ਸਾਨੂੰ ਇੰਨਾ ਮੈਸੇਜ ਮਿਲਿਆ ਸੀਗਾ ਕਿ ਇੱਥੇ ਜਿਹੜਾ ਵਾ ਝਗੜਾ ਹੋਇਆ ਵਾ। ਆਪਾਂ ਮੌਕੇ ਤੇ ਆਏ ਹਾਂ, ਜੋ ਵੀ ਸਾਨੂੰ ਕੰਪਲੇਂਟਸ ਆਉਣਗੀਆਂ, ਉਹਦੇ ਅਕੋਰਡਿੰਗ ਆਪਾਂ ਕਾਰਵਾਈ ਕਰਾਂਗੇ।